Sant ka marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਬਾਬਾ ਅਤਰ ਸਿੰਘ ਜੀ ਮਹਾਂਪੁਰਖ Mastuana sahib ਵਾਲੇ, ਗੁਰਮੁਖ ਪਿਆਰਿਓ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਦੋਂ ਮਹਾਂਪੁਰਖਾਂ ਨੇ ਇੱਕ ਅਨੋਖਾ ਕੌਤਕ ਕੀਤਾ, ਉਹਨਾਂ ਦੇ ਜੀਵਨ ਵਿੱਚੋਂ ਇਹ ਸਾਖੀ ਨੂੰ ਆਪਾਂ ਸਮਝਾਂਗੇ। ਸਾਰੀ ਸੰਗਤ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਾਬਾ ਅਟਲ ਰਾਏ ਸਾਹਿਬ ਜੀ ਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਦਾ ਅਸਥਾਨ। ਉਸ ਅਸਥਾਨ ਦੇ ਉੱਤੇ ਇੱਕ ਦਿਨ ਬਾਬਾ ਅਟਲ ਰਾਏ ਜੀ ਦਾ ਜਿਹੜਾ ਅਸਥਾਨ ਬਣਿਆ ਹੋਇਆ ਨਾ, ਉਹਦੀ ਉੱਪਰਲੀ ਛੱਤ ਤੇ ਮਹਾਂਪੁਰਖ ਜਾ ਕੇ ਬੈਠ ਜਾਂਦੇ ਨੇ। ਬਾਬਾ ਅਤਰ ਸਿੰਘ ਜੀ Mastuana sahib ਵਾਲੇ ਦੋ ਦਿਨ ਰਾਤ ਨੂੰ ਵੀ ਸਮਾਧੀ ਜਿਹੜੀ ਹੈ ਸਥਿਰ ਰਹੇ, ਬੰਦਗੀ ਕਰਦੇ ਰਹੇ, ਅਡੋਲ ਪਰਮਾਤਮਾ ਦੀ ਬੰਦਗੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਿਨਾਂ ਵਿਘਨ ਤੋਂ। ਮਨ ਵਿੱਚ ਇਸ ਗੱਲ ਦਾ ਸੰਕਲਪ ਲਿਆ ਕਿ ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਇਹ ਵਾਕ ਉੱਥੇ ਮਸ਼ਹੂਰ ਹੈ, ਇਹ ਇਤਿਹਾਸਕ ਵਾਕ ਹੈ। ਇਸ ਵਾਕ ਨੂੰ ਜਿਹੜੀ ਹੈ ਮਹਾਨਤਾ ਪ੍ਰਾਪਤ ਹੈ ਸਾਧ ਸੰਗਤ ਪੁਰਾਤਨ ਸਮੇਂ ਦੀ। ਕਹਿੰਦੇ ਪਰ ਸਾਨੂੰ ਦੋ ਦਿਨ ਤੋਂ ਭੋਜਨ ਨਹੀਂ ਮਿਲਿਆ। ਬਾਬਾ ਅਟਲ ਰਾਏ ਜੀ ਦੇ ਅਸਥਾਨ ਤੇ ਜਦੋਂ ਸਭ ਤੋਂ ਉੱਪਰਲੀ ਛੱਤ ਤੇ ਦੋ ਦਿਨ ਹੋ ਗਏ ਨਾ ਬੈਠਿਆਂ ਨੂੰ ਲਗਾਤਾਰ ਸਮਾਧੀ ਦੇ ਵਿੱਚ, ਤੇ ਬਾਬਾ ਅਤਰ ਸਿੰਘ ਜੀ ਕਹਿੰਦੇ ਕਿ ਸਾਨੂੰ ਭੋਜਨ ਨਹੀਂ ਮਿਲਿਆ, ਦੋ ਦਿਨ ਹੋ ਗਏ। ਸੰਕਲਪ ਹੋਣ ਸਾਰ ਇੱਕ ਪ੍ਰੇਮੀ ਖੀਰ ਤੇ ਪ੍ਰਸ਼ਾਦ ਲੈ ਕੇ ਆਇਆ। ਮਨ ਦੇ ਵਿੱਚ ਸੰਕਲਪ ਸੀ ਕਿ ਅਸੀਂ ਪ੍ਰਸ਼ਾਦਾ ਨਹੀਂ ਛਕਿਆ, ਦੋ ਦਿਨ ਹੋ ਗਏ, ਮਨ ਦੇ ਵਿੱਚ ਥੋੜ੍ਹਾ ਜਿਹਾ ਆਇਆ ਹੀ ਸੀ ਹਲੇ। ਉਹਦੀ ਕਹਿੰਦੇ ਇੱਕ ਪ੍ਰੇਮੀ ਜਿਹੜਾ ਹੈ ਉਹ ਖੀਰ ਪ੍ਰਸ਼ਾਦ ਲੈ ਕੇ ਆ ਗਿਆ ਤੇ ਮਹਾਂਪੁਰਖਾਂ ਨੂੰ ਬੜੇ ਪ੍ਰੇਮ ਨਾਲ ਛਕਾਇਆ, ਪ੍ਰੇਮ ਦੇ ਵਿੱਚ ਭਿੱਜ ਕੇ। ਇੱਕ ਤਾਂ ਹੁੰਦਾ ਨਾ ਵੀ ਉੱਪਰੋਂ ਉੱਪਰੋਂ ਫੋਰਮੈਲਿਟੀ ਜੀ ਕਰਨੀ ਵੀ ਪ੍ਰਸ਼ਾਦਾ ਛਕ ਲਓ ਜੀ, ਐਵੇਂ ਚਲੋ ਤੁਹਾਡੀ ਮਰਜ਼ੀ ਹੈ ਨਹੀਂ ਛਕਣਾ, ਤੇ ਇੱਕ ਹੁੰਦਾ ਵੀ ਮੈਂ ਪਿਆਰ ਨਾਲ ਲੈ ਕੇ ਆਇਆ, ਤੁਸੀਂ ਛਕੋ, ਮੈਂ ਖੜ੍ਹਾ, ਜਿੰਨਾ ਮਰਜ਼ੀ ਸਮਾਂ ਲੱਗ ਜੇ, ਟਾਈਮ ਲੱਗ ਜੇ, ਕੋਈ ਗੱਲ ਨਹੀਂ, ਛਕੋ ਤੁਸੀਂ ਪਿਆਰ ਨਾਲ, ਪ੍ਰੇਮ ਨਾਲ ਛਕੋ ਜਿਵੇਂ ਹੋ ਸਕਦਾ। ਕਹਿੰਦੇ ਮਹਾਂਪੁਰਖਾਂ ਨੂੰ ਬੜੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ ਉਸ ਪ੍ਰੇਮੀ ਨੇ, ਜੋ ਖੀਰ ਪ੍ਰਸ਼ਾਦ ਲੈ ਕੇ ਆਇਆ ਸੀ ਨਾ, ਇਹੀ ਸੰਕਲਪ ਲੈ ਕੇ ਆਇਆ ਸੀ, ਕਹਿੰਦਾ ਮੈਂ ਛਕਾ ਕੇ ਜਾਣਾ, ਸਮਾਂ ਚਾਹੇ ਜਿੰਨਾ ਮਰਜ਼ੀ ਲੱਗ ਜਾਏ। ਕਹਿੰਦੇ ਇਸ ਤਰ੍ਹਾਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮਹਾਂਪੁਰਖ ਜਦੋਂ ਯਾਤਰਾ ਕਰਨ ਗਏ, ਉਪਰੰਤ ਤਖਤ ਦਮਦਮਾ ਸਾਹਿਬ ਦੇ ਦਰਸ਼ਨ ਕਰਕੇ ਜਨਮ ਨਗਰ ਚੀਮੇ ਜਾ ਕੇ ਵੀ ਫਿਰ ਮਹਾਂਪੁਰਖਾਂ ਨੇ ਦਰਸ਼ਨ ਦਿੱਤੇ ਸੀ। ਉਹਨਾਂ ਦੇ ਜੀਵਨ ਵਿੱਚੋਂ ਇਹ ਵੀ ਸੁਣਨ ਦੇ ਵਿੱਚ ਆਇਆ ਸਾਧ ਸੰਗਤ, ਇੱਕ ਥਾਂ ਤੋਂ ਦੂਜੀ, ਦੂਜੀ ਥਾਂ ਤੋਂ ਤੀਜੀ, ਸੰਗਤ ਐ ਅੱਗੇ ਦੀ ਅੱਗੇ ਲੈ ਜਾਂਦੀ ਸੀ।
ਤੇ ਮਹਾਂਪੁਰਖ ਜੇ ਇੱਕ ਵਾਰੀ Mastuana sahib ਤੋਂ ਤੁਰ ਪੈਂਦੇ ਸੀ ਨਾ, ਕਹਿੰਦੇ ਇਹ ਗੱਲ ਸੱਚੀ ਹੈ, ਕਈ ਕਈ ਮਹੀਨੇ ਵੀ ਲੰਘ ਜਾਂਦੇ ਸੀ, ਕਈ ਕਈ ਦਿਨ ਵੀ ਲੰਘ ਜਾਂਦੇ ਸੀ। ਕਈ ਵਾਰੀ ਤੇ ਕਹਿੰਦੇ ਸੰਗਤ ਤੋਂ ਵਿਦਿਆ ਲੈ ਕੇ, ਭਾਵ ਵਿਦਾਇਗੀ ਲੈ ਕੇ, ਬੇਨਤੀ ਕਰਕੇ ਸੰਗਤ ਕਹਿੰਦੀ ਮਹਾਂਪੁਰਖੋ ਹਲੇ ਤੁਹਾਨੂੰ ਅੱਗੇ ਲੈ ਕੇ ਜਾਣਾ, ਅੱਗੇ ਚੱਲੋ। ਮਹਾਂਪੁਰਖ ਕਹਿੰਦੇ ਨਹੀਂ ਭਾਈ ਫੇਰ ਆਵਾਂਗੇ, ਪਰ ਇੱਕ ਵਾਰੀ ਸਾਨੂੰ ਗੁਰਸਾਗਰ ਜਾਣ ਦਿਓ, Mastuana sahib ਜਾਣ ਦਿਓ। ਸਾਧ ਸੰਗਤ, Mastuana sahib ਐਡਾ ਵੱਡਾ ਪਾਵਨ ਅਸਥਾਨ ਬਣਾਇਆ, ਸਿੱਖੀ ਦਾ ਕੇਂਦਰਿਤ ਧੁਰਾ ਮਾਲਵੇ ਦੇ ਵਿੱਚ ਸਿੱਖੀ ਦਾ ਐਡਾ ਵੱਡਾ ਜਿਹੜਾ ਹੈ ਮਹਾਂਪੁਰਖਾਂ ਨੇ ਅਸਥਾਨ ਬਣਾਇਆ। ਇਹ ਹੈੱਡਕੁਆਟਰ ਕਹਿ ਸਕਦੇ ਹਾਂ ਆਪਾਂ ਮਾਲਵੇ ਦਾ, ਸਿੱਖੀ ਦਾ ਜਿੱਥੋਂ ਪ੍ਰਚਾਰ ਪਹਿਲੇ ਦਿਨਾਂ 'ਚ ਸ਼ੁਰੂ ਹੋਇਆ, Baba attar singh ji ਮਹਾਂਪੁਰਖਾਂ ਨੇ ਸ਼ੁਰੂ ਕੀਤਾ ਸਾਧ ਸੰਗਤ Mastuana sahib ਤੋਂ। ਬੜੇ ਉਹਨਾਂ ਦੇ ਜੀਵਨ ਦੇ ਵਿੱਚ ਇਹੋ ਜਿਹੇ ਕੌਤਕ, ਅਜਿਹੀਆਂ ਸਾਖੀਆਂ ਨੇ, ਆਪਾਂ ਆਉਣ ਵਾਲੇ ਦਿਨਾਂ 'ਚ ਸਾਂਝੀਆਂ ਕਰਦੇ ਰਵਾਂਗੇ। ਸੋ ਚੈਨਲ ਨਾਲ ਜ਼ਰੂਰ ਜੁੜੇ ਰਹੋ ਜੀ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।